ਦੀ ਤੁਕ ਹੈ, ਸਾ ਧਰਤ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਹੈ। ਸੋ ਬਾਬੇ ਨਾਨਕ ਦੀ ਇਸ ਧਰਤੀ ਤੇ ਪਹੁੰਚੀਆਂ ਹੋਈਆਂ ਸਾਰੀਆਂ ਸ਼ਖਸੀਅਤਾਂ, ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਸ਼ਬਦਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਉਹ ਇੱਕ ਹੈ ਨਾ ਸ਼ਬਦ, ਅੰਗਰੇਜ਼ੀ ਦਾ ਸ਼ਬਦ ਹੈ, ਦਿਲ ਗਾਰਡਨ ਗਾਰਡਨ ਹੈ, ਮਨ ਬੜਾ ਪ੍ਰਸੰਨ ਹੈ, ਕਿਉਂਕਿ ਇਹ ਉਹ ਉੱਦਾਂ ਦੀ ਫੀਲਿੰਗ ਆ ਕਿ ਜਿੱਦਾਂ ਇੱਕ ਮਾਂ ਸੋਚਦੀ ਹੁੰਦੀ ਆ ਵੀ ਲੜਕੀ ਸੋਚਦੀ ਆ ਵਿਆਹ ਹੋਊਗਾ, ਮੇਰੇ ਬੇਟਾ ਹੋਊਗਾ, ਬੇਟੀ ਹੋਊਗੀ, ਹਨਾ, ਮੈਂ ਉਹਨੂੰ ਇੱਦਾਂ ਪਾਲੂੰਗੀ। ਤੇ ਮੇਰੀ ਫੀਲਿੰਗ ਅੱਜ, ਮੇਰਾ ਅਹਿਸਾਸ ਉਹ ਵਾਲਾ। ਮੈਨੂੰ ਉਹ ਸਮਾਂ ਇੱਥੇ ਬੈਠੇ ਨੂੰ ਯਾਦ ਕਰ ਰਿਹਾ ਸੀ ਕਿ ਜਦੋਂ ਇਸ ਬਾਗ ਦੇ ਵਿੱਚ ਨਾ ਤੁਸੀਂ ਸੋਚ ਨਹੀਂ ਸਕਦੇ ਪੱਤੋ ਵਾਲੇ ਤਾਂ ਵੀ ਕਿਹਦਾ ਕਿਹਦਾ ਯੋਗਦਾਨ ਹੈ। ਥੋੜ੍ਹਾ ਜਿਹਾ ਗਿਲਾ ਵੀ ਕਰ ਲੈਣਾ ਚਾਹੀਦਾ, ਕਈ ਵਾਰੀ ਗਿਲਾ ਕੰਨ 'ਚ ਕਰਨਾ ਪੈਂਦਾ, ਕਈ ਵਾਰੀ ਥੋੜ੍ਹਾ ਜਿਹਾ ਕੋਠੇ ਤੇ ਚੜ੍ਹ ਕੇ ਵੀ ਕਰਨਾ ਪੈਂਦਾ। ਬਹੁਤ ਜ਼ਿਆਦਾ ਪੱਤੋ ਦੀ ਸੰਗਤ ਨੂੰ ਤਾਂ ਇਹਦਾ ਅਹਿਸਾਸ ਹੀ ਨਹੀਂ ਪਤਾ ਕਿ ਤੁਸੀਂ ਕੀ, ਪ੍ਰਮਾਤਮਾ ਨੇ ਕਿਹੜੀ ਤੁਹਾਡੇ ਤੇ ਕਿਰਪਾ ਕਰਤੀ ਹੈ। ਮਤਲਬ ਪਹਿਲਾਂ ਪੱਤੋ ਦਾ ਨਾਮ ਮਸ਼ਹੂਰ ਆ ਗਾਣਿਆਂ ਦੇ ਵਿੱਚ, ਉਹ ਉਹ ਵੀ ਇੱਕ ਆਪਦੀ ਚੜ੍ਹਾਈ ਹੈ ਪੱਤੋ ਦੇ ਸ਼ੌਕੀਨ। ਤੇ ਮੇਰੀ ਅੱਜ ਗੱਲ ਯਾਦ ਰੱਖ ਲਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਗੱਲਾਂ ਕਰਕੇ ਮਸ਼ਹੂਰ ਹੋ ਜਾਣਾ, ਇੱਕ ਪੱਤੋ ਦੇ ਸ਼ੌਕੀਨ ਵਾਲੀ ਗੱਲ ਤੇ ਦੂਜੀ ਲੋਕਾਂ ਨੇ ਪੂਰੇ ਵਿਸ਼ਵ 'ਚ ਗੱਲ ਕਰਿਆ ਕਰਨੀ ਕਿ ਅੱਛਾ ਉਹ ਪੱਤੋ ਬਾਗ ਵਾਲਾ, ਗੁਰੂ ਸਾਹਿਬ ਦੇ ਬਾਗ ਵਾਲਾ। ਤੇ ਇਹ ਖਾਸ ਕਰਕੇ ਸਾਡੀ ਚਾਹੇ ਨੌਜਵਾਨ ਪੀੜ੍ਹੀ ਹੈ, ਚਾਹੇ ਬੀਬੀਆਂ ਨੇ, ਚਾਹੇ ਬਜ਼ੁਰਗ ਨੇ, ਸਾਨੂੰ ਸਾਰਿਆਂ ਨੂੰ ਇਹਦੀ ਅਹਿਮੀਅਤ ਸਮਝਣੀ ਚਾਹੀਦੀ ਹੈ ਵੀ ਤੁਹਾਡੇ ਇਸ ਪ੍ਰਮਾਤਮਾ ਨੇ, ਉਸ ਸੱਚੇ ਪਾਤਸ਼ਾਹ ਨੇ ਬਾਬੇ ਨਾਨਕ ਤੋਂ ਲੈ ਕੇ ਸਾਡੀ ਦਸਵੇਂ ਪਾਤਸ਼ਾਹੀ ਤੱਕ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਗੁਰੂ ਗ੍ਰੰਥ ਸਾਹਿਬ ਹੈ ਨਾ, ਉਹ ਸਾਰੀ ਗਿਆਰਾਂ ਜੋਤਾਂ ਦੀ ਜਿਹੜੀ ਜਿਹੜਾ ਪ੍ਰਕਾਸ਼ ਹੋਇਆ ਉਹ ਤੁਹਾਡੇ ਹੋਇਆ। ਤੁਸੀਂ ਮਾਤੜੋ ਕਈ ਸਮਝ ਹੀ ਨਹੀਂ ਰਹੇ। ਮੈਂ ਗੱਲ ਕਰਨ ਲੱਗੇ ਸੀ ਜਦੋਂ ਇਹਦੀ ਸ਼ੁਰੂਆਤ ਹੋਈ ਨਾ ਤੇ ਬੜੇ ਬਹੁਤ ਦੇਰ ਦਾ ਮੇਰੇ ਜ਼ਿਹਨ 'ਚ ਸੀ, ਰੁੱਖ ਬੂਟਿਆਂ ਦੇ ਕੰਮ ਕਰਦਿਆਂ ਨੂੰ ਰੱਬ ਦੀ ਦਇਆ ਨਾਲ ਪੰਦਰਾਂ ਵੀਹ ਸਾਲ ਹੋ ਗਏ ਸੀ ਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਜ਼ਿਕਰ ਆਉਂਦਾ, ਕਿਉਂਕਿ ਬੜੇ ਲੋਕ ਇਹ ਸਿੰਪਲ ਨਹੀਂ ਦੇਖਿਆ, ਟੱਕ ਨਹੀਂ ਦੇਖਿਆ ਹਨਾ, ਤੇ ਉਹ ਜ਼ਿਹਨ 'ਚ ਚੱਲ ਰਿਹਾ ਸੀ। ਅੱਜ ਮੈਨੂੰ ਥੋੜ੍ਹਾ ਮਨ 'ਚ ਕਈ ਮਲਾਲ ਵੀ ਨੇ ਵੀ ਆਹ ਜਿਹੜੇ ਗੋਲੇ ਲੱਗੇ ਆ ਇੱਥੇ ਈਕੋ ਸਿੱਖ ਦਾ ਵੀ ਲੱਗਿਆ ਹੋਣਾ ਚਾਹੀਦਾ ਸੀ, ਕਿਉਂਕਿ ਉਹ ਮੈਨੂੰ ਪਹਿਲੀ ਵਾਰੀ ਉਹ ਮਿਲੇ ਕਿ ਅਸੀਂ ਇਹਦਾ ਪ੍ਰਚਾਰ ਬਹੁਤ ਕਰ ਰਹੇ ਆ ਤੇ ਸਾਨੂੰ ਕੁਛ ਏਦਾਂ ਦਾ ਡਾਕਟਰ ਸਾਹਿਬ ਕੁਛ ਹੋ ਸਕਦਾ ਕਿ ਆਪਾਂ ਕੁਛ ਕ੍ਰੀਏਟ ਕਰੀਏ। ਤੇ ਮੈਂ ਆਈਡੀਆ ਦਿੱਤਾ, ਉਹ ਗੱਲ ਸਾਂਝੀ ਹੁੰਦੀ ਹੁੰਦੀ ਉਹਨਾਂ ਕੋਲੋਂ ਸੁਖਚੈਨ ਸਿੰਘ ਜੀ ਬੈਠੇ ਨੇ, ਮੈਂਬਰ ਸਾਹਿਬ ਬੈਠੇ ਨੇ, ਸਰਪੰਚ ਸਾਹਿਬ ਖੜੇ ਨੇ, ਤਾਂ ਉਹ ਇੱਥੇ ਇੱਕ ਅਸੀਂ ਅਸੀਂ ਆਏ, ਇੱਥੇ ਚਾਹ ਪੀਤੀ, ਜਲ ਛਕਿਆ, ਗੱਲਬਾਤ ਹੋਈ, ਮੈਂ ਗੱਲਾਂ ਸਾਂਝੀਆਂ ਹੋਈਆਂ ਕਿ ਇਹ ਬਾਗ ਦਾ ਕੰਮ ਸ਼ੁਰੂ ਹੋਇਆ। ਆ ਪੱਥਰ ਜਿਹੜੇ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਬਾਬਾ ਗੁਰਮੀਤ ਸਿੰਘ ਜੀ ਤੇ ਮੈਂ ਅਸੀਂ ਪਠਾਨਕੋਟ ਤੋਂ ਲੱਭ ਕੇ ਆਏ ਲਿਆਂਦੇ।
ਉਹ ਬਹੁਤ ਜ਼ਿਆਦਾ ਲੋਕ ਇੱਥੇ ਹੀ ਉਹ ਜੁੜੇ ਹੋਏ ਨੇ। ਜਦੋਂ ਅੱਛਾ ਮੇਰੇ ਵਰਗਾ ਪਾਪੀ ਬੰਦਾ ਜਿਹਨੇ ਕਦੇ ਛੋਟੇ ਹੁੰਦਿਆਂ ਮੈਂ ਰਹਿ ਰਹਿਰਾਸ ਤੇ ਜਪਜੀ ਸਾਹਿਬ ਦਾ ਪਾਠ ਕੀਤਾ ਸੀਗਾ, ਜਦੋਂ ਇਹ ਕਨਸੈਪਟ ਨੂੰ ਫਿਰ ਸੋਚਿਆ ਕਿ ਲਾਇਆ ਜਾਵੇ ਤੇ ਫਿਰ ਜਿਵੇਂ ਕਈਆਂ ਲਈ ਬਹੁਤ ਨੁਕਸਾਨਦੇਹ ਹੋਇਆ, ਮੇਰੇ ਲਈ ਬਹੁਤ ਬਿਹਤਰ ਹੋਇਆ। ਜਦੋਂ ਕਰੋਨਾ ਆਇਆ, ਮੈਂ ਉਦੋਂ ਫਿਰ ਗੁਰੂ ਸਾਹਿਬ ਦੀ ਜਿਹੜਾ ਮਹਾਰਾਜ ਦਾ ਜਿਹੜਾ ਸਾਰਾ ਸ਼ੁਰੂ ਤੋਂ ਲੈ ਕੇ ਪਹਿਲੇ ਤੋਂ ਲੈ ਕੇ ਆਖਿਰ ਤੱਕ ਸਾਰਾ ਪੜ੍ਹਿਆ, ਇਕੱਲਾ ਪੜ੍ਹਿਆ ਨਹੀਂ, ਉਹਨੂੰ ਡਿਟੇਲ ਚ ਗਿਆ। ਬਾਬਾ ਜੀ ਨਾਲ ਮੈਂ ਗੱਲ ਕੀਤੀ, ਬਾਬਾ ਜੀ ਨੇ ਮੈਨੂੰ ਦੋ ਦਿਨਾਂ ਦੇ ਵਿੱਚ ਟੀਕਾ ਦੱਸਤਾ, ਇੱਕ ਮੈਂ ਡਾਊਨਲੋਡ ਕੀਤਾ, ਇੱਕ ਮੈਨੂੰ ਉਹਨਾਂ ਨੇ ਲਿਆ ਕੇ ਦੇਤਾ। ਤੇ ਮੇਰੇ ਕੋਲ ਦੋ ਬੰਦੇ ਹੁੰਦੇ ਸੀਗੇ, ਦੋ ਸ਼ਖਸੀਅਤਾਂ ਸੀ, ਜਿੰਨਾ ਮੈਂ ਜਿੱਥੇ ਥੱਲੇ ਫਰਸ਼ ਤੇ ਰੱਖ ਕੇ ਪੜ੍ਹਦਾ ਸੀ ਤੇ ਫੋਨ ਲਾਉਂਦਾ ਸੀ ਜਾਂ ਬਾਬਾ ਜੀ ਨੂੰ ਜਾਂ ਪਾਤਰ ਸਾਹਿਬ ਨੂੰ ਵੀ ਆਹ ਕਹਾਣੀ ਸਮਝ ਨਹੀਂ ਆ ਰਹੀ, ਕਿਉਂਕਿ ਮੇਰਾ ਵਿਸ਼ਾ ਹੀ ਨਹੀਂ ਹੈਗਾ ਗੁਰਬਾਣੀ। ਫਿਰ ਉਹ ਬਾਬਾ ਜੀ ਦਾ ਇੱਕ ਅਲੱਗ ਪੱਖ ਹੁੰਦਾ ਸੀ ਜਿੱਥੇ ਮੈਨੂੰ ਕਿਤੇ ਕਨਫਿਊਜ਼ਨ ਹੁੰਦਾ ਸੀ, ਪਾਤਰ ਸਾਹਿਬ ਦਾ ਇੱਕ ਅਲੱਗ ਪੱਖ ਹੁੰਦਾ ਸੀ। ਤੇ ਮੈਨੂੰ ਪਾਤਰ ਸਾਹਿਬ ਦੀ ਗੱਲ ਯਾਦ ਆ ਰਹੀ, ਮੈਨੂੰ ਕਹਿੰਦੇ ਯਾਰ ਬਲਵਿੰਦਰ ਕਿਵੇਂ, ਜਦੋਂ ਮੈਨੂੰ ਅੱਜ ਉਦੋਂ ਆ ਸਟੇਜ ਇਦਾਂ ਲੱਗਾ ਸੀ ਜਿੱਦਾਂ ਆਪਾਂ ਉਦਘਾਟਨ ਕੀਤਾ ਹਨਾ, ਤੇ ਉਹ ਬੋਲ ਰਹੇ ਸਟੇਜ ਤੇ ਇਦਾਂ ਮੈਨੂੰ ਦਿਸ ਰਹੇ ਅੱਜ ਤੇ ਮੈਨੂੰ ਕਹਿੰਦੇ ਕੁਛ ਨਾ ਕੁਛ ਬਲਵਿੰਦਰ ਜਿਹੜੀ ਉਹਦੀ ਪਲੈਨਿੰਗ ਆ ਨਾ, ਜਿਹੜੀ ਤੁਸੀਂ ਤਕਨੀਕੀ ਰੂਪ 'ਚ ਤਾਂ ਕਰ ਰਹੇ ਹੋ, ਇੱਕ ਯਾਰ ਇੱਕ ਜ਼ਰੂਰ ਧਿਆਨ ਰੱਖੀ ਵੀ ਜਿਹੜੀਆਂ ਕਮੇਟੀਆਂ ਕਮੂਟੀਆਂ ਨਾ, ਇਹਨਾਂ ਦੇ ਵਿੱਚ ਰੌਲੇ ਬਹੁਤ ਪੈਂਦੇ ਆ ਤੇ ਪ੍ਰੋਜੈਕਟ ਰੁਲ ਜਾਂਦੇ। ਕਹਿੰਦੇ ਮੇਰਾ ਜ਼ਿੰਦਗੀ ਦਾ ਬੜਾ ਬੜੇ ਪ੍ਰੋਜੈਕਟ ਸ਼ੁਰੂ ਹੁੰਦੇ ਆ ਤਾਂ ਬੜੇ ਖਤਮ ਹੋ ਜਾਂਦੇ ਆ, ਵਿੱਚ ਹੀ ਵਿੱਚ ਹੀ ਰੁਲ ਜਾਂਦੇ ਆ। ਇਹ ਇਹ ਕਈ ਗੱਲਾਂ ਮਿਕਸ ਜਿਹੀਆਂ ਮੈਂ ਕਰ ਰਿਹਾ, ਮੈਨੂੰ ਲੱਗਦਾ ਤੁਸੀਂ ਸਾਰੇ ਸਮਝ ਰਹੇ ਹੋਵੋਗੇ। ਸੋ ਇਹ ਇਹ ਰੱਬ ਦੀ ਕਿਰਪਾ ਹੋਈ। ਚਲੋ ਮੈਂ ਮੈਂ ਕੋਈ ਲਿਸਟਾਂ ਸੋਚ ਲੱਭਣ ਦੀ ਕੋਸ਼ਿਸ਼ ਕੀਤੀ ਵੀ ਜਿਨ੍ਹਾਂ ਨੇ ਬਣਾਈ ਹੋਵੇ। ਈਵਨ ਖਡੂਰ ਸਾਹਿਬ ਤੋਂ ਬਾਬਾ ਸੇਵਾ ਸਿੰਘ ਜੀ ਨਾਲ ਮੇਰੀ ਬੜੀ ਸਾਂਝ ਆ, ਉਹਨਾਂ ਦੀ ਟੀਮ ਆਈ ਹੋਈ, ਸਾਰੀ ਟੀਮ ਨੂੰ ਮਿਲਦੇ ਗਿਲਦੇ ਰਹੀਦਾ ਕਿਤੇ ਹਨਾ, ਤਾਂ ਉਹ ਇੱਕ ਲਿਸਟ ਉੱਥੋਂ ਵੀ ਆਈ। ਪਰ ਮੇਰੇ ਜ਼ਿਹਨ 'ਚ ਵੀ ਨਹੀਂ, ਮੈਂ ਮੈਂ ਦੇਖਾਂ ਕਿ ਹੋਰ ਚੀਜ਼ਾਂ ਕੀ ਐਡ ਹੋ ਸਕਦੀਆਂ ਨੇ, ਕੀ ਐਡ ਕੀ ਮਤਲਬ ਉਹਦੇ 'ਚ ਕੀ ਆ। ਉਣਾਹਠ ਜਿਹੜੀਆਂ ਉਨਾਹਠ ਕਿਸਮਾਂ ਲੱਭੀਆਂ, ਜਿਨ੍ਹਾਂ 'ਚੋਂ ਹਜੇ ਸਾਰੀਆਂ ਨਹੀਂ ਲੱਗੀਆਂ। ਔਰ ਇਸ ਬਾਗ ਦਾ ਜਿਹੜਾ ਡਿਜ਼ਾਈਨ ਕੀਤਾ, ਜੇ ਤੁਸੀਂ ਪੱਥਰਾਂ ਦਾ ਇਸ ਕਰਕੇ ਕੀਤਾ ਵੀ ਇੱਕ ਐਸਥੈਟਿਕਲੀ। ਹੁਣ ਮੇਰੀ ਮੈਂ ਬਹੁਤ ਜ਼ਿਆਦਾ ਲੰਮਾ ਸਮਾਂ ਨਹੀਂ ਲੈਂਦਾ, ਮੈਂ ਮੇਰੀ ਸਿਰਫ ਇੱਕ ਖਾਸ ਕਰਕੇ ਉਹ ਤੁਹਾਡੇ ਪਿੰਡ ਵਾਸੀਆਂ ਨੂੰ ਜ਼ਿਆਦਾ ਸੰਬੋਧਨ ਹੈ। ਉਹ ਇਸ ਕਰਕੇ ਕਿਉਂਕਿ ਜਿਹੜੇ ਮੇਰੇ ਵਰਗੇ ਲੋਕ ਨੇ, ਪਾਤਰ ਸਾਹਿਬ ਵਰਗੇ ਲੋਕ ਨੇ, ਜਾਂ ਜਿੰਨੀਆਂ ਵੀ ਇੱਥੇ ਸਟਾਲਾਂ ਨੇ, ਵੈਦ ਸਾਹਿਬ ਨੇ, ਜਾਂ ਜਿੰਨੇ ਵੀ ਆਏ, ਇਹਨਾਂ ਨੇ ਆਉਣਾ ਚਲੇ ਜਾਣਾ। ਇਹ ਭਾਗਾਂ ਭਰੀ ਦੀ ਧਰਤੀ ਤੇ ਰਹਿਣ ਵਾਲੇ ਤੁਸੀਂ ਹੋ, ਔਰ ਤੁਸੀਂ ਸਾਰੇ ਕਿਰਪਾ ਕਰਕੇ ਇੱਕ ਛੱਤ ਥੱਲੇ ਹੋ ਕੇ ਯੋਗਦਾਨ ਪਾਈਏ ਆਪਾਂ। ਕਿੰਨਾ ਚੰਗਾ ਹੋਵੇ ਕਿ ਇਹ ਜਿਹੜੀ ਜਿਹੜੀ ਵੀ ਕਮੇਟੀ ਕੋਈ ਕੰਮ ਕਰਦੀ ਆ, ਉਹਦੇ ਨਾਲ ਆਪਾਂ ਸਾਰੇ ਜੁੜ ਕੇ ਸਾਰੀਆਂ ਚੀਜ਼ਾਂ ਇੱਥੇ ਤੁਸੀਂ ਸੋਚ ਨਹੀਂ ਸਕਦੇ, ਕਈ ਚੀਜ਼ਾਂ ਉਸ ਪਲਾਨ ਦੇ ਵਿੱਚ ਮੇਰੀਆਂ ਇਦਾਂ ਦੀਆਂ ਪਾਈਆਂ ਹੋਈਆਂ ਕਿ ਵਿਸ਼ਵ ਲੈਵਲ ਦਾ ਜਿਹੜਾ ਇੱਕ ਬੀ ਹਾਊਸ ਦਾ ਕਨਸੈਪਟ ਦਿੱਤਾ ਸੀ ਮੈਂ ਕਿ ਵੀ ਉਹਦੇ ਚ ਕੀ ਹੈ ਕਿ ਵਰਲਡ ਦਾ ਮੈਂ ਕੀਤਾ ਸੀ ਵੀ ਸਭ ਤੋਂ ਜ਼ਿਆਦਾ ਮੱਖੀਆਂ ਕੀੜੇ ਮਕੌੜੇ ਵਾਲਾ ਸਿਸਟਮ ਕਿੱਥੇ ਆ, ਵੀ ਆਪਾਂ ਉਸ ਤੋਂ ਵੀ ਵੱਡਾ ਬਣਾਉਣਾ। ਪਰ ਯਾਰ ਉਹ ਇਦਾਂ ਨਹੀਂ ਬਣਾਉਣਾ। ਮੈਂ ਮੈਂ ਨਾ ਰਾਹ 'ਚ ਮੈਨੂੰ ਅੱਜ ਅਸੀਂ ਸੋਚ ਦੀ ਟੀਮ ਦੇ ਕਈ ਜਾਣੇ ਆਏ ਹਨਾ, ਤੇ ਇੱਕ ਜਿਹੜੀ ਮੇਰੇ ਵਾਲੀ ਕਾਰ 'ਚ ਸਾਰੀਆਂ ਬੀਬੀਆਂ ਸੀਗੀਆਂ, ਉਹ ਬੀਬੀਆਂ ਗੱਲ ਕਰ ਰਹੀਆਂ ਸੀ ਵੀ ਰਾਤ ਮੈਂ ਸ਼ਾਮ ਨੂੰ ਇੱਕ ਕਹਿ ਰਹੀ ਸੀ ਵੀ ਛੇ ਵਜੇ ਤੋਂ ਲੱਗ ਕੇ ਗਿਆਰਾਂ ਵਜੇ ਤੱਕ ਗੁਲਗੁਲੇ ਬਣਾਏ, ਮੈਂ ਆਹ ਕੀਤਾ। ਤੇ ਮੈਂ ਉਦੋਂ ਸੋਚਿਆ ਸੀ ਵੀ ਕਈ ਪੱਤੋ ਦੇ ਉਹ ਮਹੱਤਵ ਹੋਣਗੇ ਜਿਹੜੇ ਇੱਥੇ ਬੈਠੇ ਹੋਏ ਨਾਲ ਦੀ ਗਲੀ ਵਾਲੇ, ਉਹ ਇੱਥੇ ਨਹੀਂ ਹੋਣਗੇ। ਯਾਰ ਜਿਹੜੇ ਨਹੀਂ ਆਏ ਉਹਨਾਂ ਤੱਕ ਸੁਨੇਹਾ ਲਾਓ। ਇਹ ਬਹੁਤ ਵੱਡਾ ਕਾਰਜ ਹੈ ਬਾਬੇ ਨਾਨਕ ਦਾ ਤੋਂ ਲੈ ਕੇ ਸਾਡੇ ਦਸਵੇਂ ਪਾਤਸ਼ਾਹ। ਅਸੀਂ ਇੱਕ ਇਹ ਇਤਿਹਾਸ ਸਿਰਜਣ ਜਾ ਰਹੇ ਹਾਂ ਜਿਹਦੇ ਬਾਬਤ ਸਾਨੂੰ ਖੁਦ ਨੂੰ ਨਹੀਂ ਪਤਾ। ਅਸੀਂ ਉਹ ਚੀਜ਼ਾਂ ਤੋਂ ਬਾਹਰ ਆਈਏ, ਹਾਂ ਉਹ ਉੱਥੇ ਕੀ ਫਿਰਦਾ, ਉੱਥੇ ਬਰਾੜ ਸਾਹਿਬ ਫਿਰਦੇ ਆ, ਕੱਲ ਨੂੰ ਕੋਈ ਹੋਰ ਫਿਰਦਾ ਹੋਊਗਾ। ਉਹ ਇਹ ਧਰਤ ਬਾਬੇ ਦੀ ਆ, ਉਹ ਉਹ ਕਿਸੇ ਕਿਸੇ ਇੱਕ ਬੰਦੇ ਦੀ ਨਹੀਂ ਹੈਗੀ। ਨਾ ਇਹ ਲੱਖੇ ਵਾਲੀ ਦਾ ਮਾਡਲ ਹੈ, ਨਾ ਕਿਸੇ ਹੋਰ ਸੰਸਥਾ ਦਾ ਮਾਡਲ ਹੈ, ਇਹ ਬਾਬੇ ਨਾਨਕ ਦਾ ਮਾਡਲ ਹੈ। ਔਰ ਤੁਸੀਂ ਕਿਰਪਾ ਕਰਕੇ ਜਿੰਨੇ ਵੀ ਇਸ, ਜ਼ਰੂਰੀ ਨਹੀਂ ਪੱਤੋ ਵਾਲੇ ਨੇ, ਆਸ-ਪਾਸ ਦੀ ਸੰਗਤ ਆ ਜਾਂ ਜਿੰਨੇ ਵੀ ਲੋਕ ਇੱਥੇ ਪਹੁੰਚੇ ਹੋਏ ਆ, ਆਪਾਂ ਸਾਰੇ ਸਿਰ ਨਾਲ ਸਿਰ ਜੋੜ ਕੇ ਇੱਥੇ ਮਿਹਨਤ ਕਰੀਏ। ਔਰ ਇਹਨੂੰ ਮਤਲਬ ਤੁਸੀਂ ਮੈਂ ਜੋ ਮੇਰੇ ਜ਼ਿਹਨ 'ਚ ਤਾਂ ਇਹ ਹੈ ਕਿ ਵੀ ਜਦੋਂ ਸਾਡੇ ਐਨ ਆਰ ਆਈ ਵੀਰ ਭਰਾ ਜਾਂ ਈਵਨ ਹੋਰ ਸਟੇਟਾਂ ਦੇ ਵੀ, ਉਹ ਜਦੋਂ ਜਦੋਂ ਦਿੱਲੀ ਏਅਰਪੋਰਟ ਤੋਂ ਉੱਤਰ ਕੇ ਜਦੋਂ ਬੰਦਾ ਸੋਚਦਾ ਨਾ ਮੈਂ ਕਿੱਥੇ ਜਾਣਾ, ਬੰਦਾ ਕਹਿੰਦਾ ਮੈਂ ਹੋਰ ਕਿਤੇ ਜਾਵਾਂ ਨਾ ਜਾਵਾਂ, ਮੈਂ ਹਰਿਮੰਦਰ ਸਾਹਿਬ ਜ਼ਰੂਰ ਜਾਣਾ। ਤੇ ਦੂਜਾ ਰਾਹ ਉਹ ਇਹ ਬਣ ਸਕਦਾ, ਪਰ ਉਹ ਇਦਾਂ ਨਹੀਂ ਬਣਨਾ ਕਿ ਹਾਂ ਇੱਕਦਮ ਉਹ ਇੱਧਰ ਨੂੰ ਆ, ਇੱਕਦਮ ਇੱਧਰ ਨੂੰ ਆ, ਜਾਂ ਅਸੀਂ ਹੋਰ ਹੀ ਚੀਜ਼ਾਂ ਲੈ ਕੇ ਤੁਰੇ ਫਿਰੀਏ। ਸੱਚ ਜਾਣਿਓ, ਮੈਨੂੰ ਪਹਿਲਾਂ ਹਜੇ ਉੱਨੀ ਚ ਸ਼ੁਰੂ ਕੀਤਾ ਸੀ ਮੈਨੂੰ ਲੱਗਦਾ, ਉਹ ਚੀਜ਼ ਦੀ ਮੈਨੂੰ ਲੱਗਦਾ ਸੀਗਾ ਕਿ ਯਾਰ ਵੀ ਉਹ ਯਾਰ ਮੇਰਾ ਨਾ ਇਹ ਡ੍ਰੀਮ ਪ੍ਰੋਜੈਕਟ ਆ, ਵੀ ਸੁਣਦੇ ਆ ਵੀ ਹਾਂ ਸੁਪਨੇ ਵੀ ਟੁੱਟ ਜਾਂਦੇ ਆ ਵੀ ਹਾਂ ਯਾਰ ਟੁੱਟ ਗਿਆ, ਰੁਲ ਗਿਆ। ਪਰ ਰੱਬ ਵੱਲੋਂ ਹੀ। ਅੱਛਾ, ਬਹੁਤ ਜਿਵੇਂ ਡਾਕਟਰ ਜੋੜਾ ਕਹਿ ਰਹੇ ਸੀ ਵੀ ਡਮਰੂ ਲੈ ਕੇ ਤੁਰਿਆ ਫਿਰਦਾ ਰਹਿੰਦਾ, ਮੈਨੂੰ ਬੜੀਆਂ ਆਪਸ਼ਨਾਂ ਹੈਗੀਆਂ, ਹਜੇ ਵੀ ਹੈਗੀਆਂ ਨੇ ਕਿ ਇਦਾਂ ਦਾ ਬਾਗ ਕਿਤੇ ਹੋਰ ਬਣਾਇਆ ਜਾਵੇ। ਪਰ ਮੈਨੂੰ ਮੇਰੇ ਮਨ 'ਚ ਇੱਕ ਗੱਲ ਵਸੀ ਹੋਈ ਸੀਗੀ ਜਾਂ ਹਜੇ ਵੀ ਹੈਗੀ ਹੈ ਕਿਤੇ ਨਾ ਕਿਤੇ ਕਿ ਨਹੀਂ ਯਾਰ ਪਹਿਲਾਂ ਇੱਕ ਬਣਾਇਆ ਉਹਨੂੰ ਤਾਂ ਕੰਪਲੀਟ ਕਰੀਏ। ਸੋ ਮੇਰੀ ਬੇਨਤੀ ਹੈ ਕਿ ਔਰ ਨਾਲ ਦੀ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਵੀ ਜਿੰਨੇ ਵੀ ਇੱਥੇ ਪਹੁੰਚੇ ਹੋ। ਉਹਦੇ ਵਿੱਚ ਮੇਰਾ ਇੱਕ ਡੀਐਮਸੀ ਦੀ ਟੀਮ ਆਈ ਹੋਈ ਆ ਹਨਾ, ਤਾਂ ਉਹ ਤੁਹਾਡੇ ਸਾਰਿਆਂ ਲਈ ਬੁਲਾਈ ਗਈ ਸੀਗੀ, ਜਿਹਨੇ ਵੀ ਕੋਈ ਟੈਸਟ ਕਰਾਉਣਾ ਉਹ ਦੇਖ ਰਹੇ ਆ, ਉਹ ਸੁਣ ਰਹੇ ਹੋਣੇ ਆ, ਮੇਰਾ ਉਹਨਾਂ ਦਾ ਧੰਨਵਾਦ ਆ। ਤੁਹਾਡੇ ਲਈ ਕਿਤਾਬਾਂ ਦਾ ਗਿਆਨ ਦਾ ਲੰਗਰ ਲੈ ਕੇ ਮੈਡਮ ਅੰਮ੍ਰਿਤਵੀਰ ਜੀ ਆਏ ਹੋਏ ਆ, ਉਹਨਾਂ ਨੂੰ ਬੇਨਤੀ ਕੀਤੀ ਸੀ। ਫਿਰ ਆਰਟ ਵਾਲੇ ਆਏ ਹੋਏ ਆ, ਇੱਕ ਸਨਾਲ ਰੋਬਿਨ ਮੇਰਾ ਦੋਸਤ ਹੈ, ਉਹ ਸੱਪਾਂ ਸ਼ੇਰਾਂ ਦੀਆਂ ਗੱਲਾਂ ਕਰਦਾ। ਜਿਵੇਂ ਬਾਬਾ ਜੀ ਨੇ ਕਿਹਾ ਸੀ ਨਾ ਵੀ ਸਾਰਿਆਂ ਨਾਲ ਲੱਖ ਚੁਰਾਸੀ ਮੇਦ ਨਹੀਂ ਤੁਝੀ ਹੀ ਤੇ ਹੋਈ, ਇਹ ਸਾਰਿਆਂ ਦੀ ਧਰਤ ਸਾਂਝੀ ਆ। ਉਹ ਮੁੰਡਾ ਬੜਾ ਕਿਸੇ ਉਹ ਰੌਲਾ ਪਿਆ ਹੈ ਨਾ ਕਿ ਚਲੋ ਵਿੱਚ ਦੀ ਥੋੜੀ ਜਿਹੀ ਗਿਆਨ ਵਾਲੀ ਵੀ ਗੱਲ ਕਰ ਲਈਏ ਕਿ ਸਰਹੰਦ ਵੱਲ ਤੇਂਦੂਆ ਆਇਆ ਹੋਇਆ। ਯਾਰ ਜਾਨਵਰਾਂ ਨੂੰ ਦੇਖ ਕੇ ਡਾਂਗ ਨਾ ਚੱਕਿਆ ਕਰੋ।
ਜੇ ਗੁਰੂ ਸਾਹਿਬ ਨੇ ਸਾਨੂੰ ਇਹ ਸੁਨੇਹਾ ਦਿੱਤਾ ਕਿ ਧਰਤ ਸਾਰਿਆਂ ਦੀ ਸਾਂਝੀ ਆ, ਫਿਰ ਇਹਦਾ ਮਤਲਬ ਇਹ ਨਹੀਂ ਅਸੀਂ ਮੱਛਰ ਤੋਂ ਲੈ ਕੇ ਸੱਪ, ਸ਼ੇਰ ਸਾਰੇ ਮਾਰ ਦੇਣੇ, ਅਸੀਂ ਰਹਿਣਾ ਨਹੀਂ। ਜੇ ਉਹਨਾਂ ਦੇ ਜੰਗਲ ਬਚਣਗੇ, ਉਹਨਾਂ ਦੇ ਰਹਿਣ ਬਸੇਰੇ ਬਚਣਗੇ, ਤੁਹਾਡੇ ਘਰਾਂ 'ਚ ਨਹੀਂ ਆਉਣਗੇ। ਜੋ ਖਤਮ ਕਰੋਗੇ ਤਾਂ ਤੁਹਾਡੇ ਘਰੇ ਆਉਣਗੇ। ਸੋ ਉਧਰ ਆਰਟ ਵਾਲੇ ਨੇ, ਫਿਰ ਨੇਗੀ ਕੈਲੀਗ੍ਰਾਫੀ ਕਰਦਾ ਦੋਸਤ ਇੱਕ, ਉਹ ਵੀ ਆਇਆ ਹੋਇਆ, ਗੁਰਬਾਣੀ ਨੂੰ ਬੜੇ ਸੋਹਣੇ ਚ ਲਿਖਦਾ, ਤੁਸੀਂ ਜੇ ਸ਼ਾਇਦ ਦੇਖਿਆ ਹੋਵੇ। ਸੋਚ ਦੇ ਵਿੱਚ ਸਾਡੇ ਵਿੱਚ ਕਈ ਬੀਬੀਆਂ ਨੇ, ਹੋਮ ਮੇਕਰਸ ਵਾਲੀਆਂ, ਬੜੇ ਹੱਥ ਹੱਥੀਂ ਕਰਨ ਵਾਲੇ ਕਾਰਜ ਕਰਦੀਆਂ ਨੇ, ਉਹ ਆਈਆਂ ਨੇ। ਸਾਡੇ ਬੌਨਸਾਈ ਨੇ, ਉਹ ਬੂਟੇ ਆ ਜਿਹੜੇ ਪੱਚੀ ਪੱਚੀ ਤੀਹ ਸਾਲ ਦੇ ਗਮਲੇ 'ਚ ਲੱਗੇ ਹੋਏ ਆ, ਉਹ ਅੱਜ ਕਿਸੇ ਕਾਰਨ ਆ ਨਹੀਂ ਸਕੇ ਸੱਜਣ, ਤੇ ਉਹ ਉਹਨਾਂ ਦੀ ਜਗ੍ਹਾ ਸਾਡੇ ਟੀਮ ਮੈਂਬਰ ਹੀ ਨੇ ਚਰਨਦੀਪ ਜੀ, ਉਹ ਦੇਖ ਰਹੇ ਆ। ਔਰ ਬਰਾੜ ਸਾਹਿਬ ਦਾ ਯੋਗਦਾਨ ਹੈ, ਆਪਣੇ ਕਮੁਖ ਭਾਰਤੀ ਜੀ ਵੀ ਪਹਿਲਾਂ ਮਿਲੇ ਕਿ ਹਾਂ ਇੱਥੇ ਆਪਾਂ ਕੁਛ ਨਾ ਕੁਛ ਕਰੀਏ। ਮੁੰਡਾ ਸੁਖਵਿੰਦਰ ਆ, ਮਨੀਲਾ ਵਾਲੇ ਮਿੱਤਰ ਆ, ਇਹਨਾਂ ਦੇ ਫੋਨ ਵੱਜਦੇ ਰਹਿੰਦੇ ਆ, ਹੁਣ ਇੱਥੋਂ ਕੀ ਕਰੀਏ, ਇੱਥੋਂ ਕਿਵੇਂ ਕਰੀਏ। ਸੋ ਮੈਂ ਕੁੱਲ ਮਿਲਾ ਕੇ ਉਸ ਬਾਬੇ ਨਾਨਕ ਦਾ ਤਾਂ ਧੰਨਵਾਦੀ ਆਪਾਂ ਸਾਰੇ ਆ। ਤੁਹਾਡੇ ਸਾਰਿਆਂ ਦਾ ਧੰਨਵਾਦ ਮੈਂ ਪੱਤੋ ਤੋਂ ਹਟ ਕੇ ਆਪਦੇ ਵੱਲੋਂ ਦਿਲੋਂ ਕਰਦਾ, ਕਿਉਂਕਿ ਇਹ ਮੇਰਾ ਮੇਰਾ ਮੇਰੀਆਂ ਧੀਆਂ, ਮੇਰੇ ਪੁੱਤਰ ਨੇ ਜਿਹੜੇ ਮੈਨੂੰ ਦੇਖਦੇ ਆ। ਤੇ ਮੇਰੀ ਬੇਨਤੀ ਆ ਕਿ ਆਪਾਂ ਜਿਵੇਂ ਹਜੇ ਵੀਹ ਪੱਚੀ ਕਿਸਮਾਂ ਦੇ ਬੂਟੇ ਲੱਗੇ ਆ, ਆਪਾਂ ਹੋਰ ਵੀ ਲਾਈਏ ਔਰ ਉਹਨਾਂ ਨੂੰ ਤੌਰ ਤਰੀਕੇ ਰੱਖਣ ਦਾ ਇੱਕ ਚੀਜ਼ ਬਸ ਲਾਸਟ ਤੇ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਦਾਲ ਸਬਜ਼ੀ ਜਦੋਂ ਆਪਾਂ ਘਰ 'ਚ ਸਵਾਣੀਆਂ ਬਣਾਉਂਦੀਆਂ ਨਾ, ਤੇ ਕੋਈ ਤਾਂ ਜਲਕਣ ਬਣਾ ਦਿੰਦੀ ਹੈ ਤੇ ਕਈ ਉਂਗਲ ਉਂਗਲਾਂ ਚੱਟਣ ਲਾ ਦਿੰਦੀ ਹੈ। ਸਾਡੇ ਇੱਥੇ ਇਸ ਬਾਗ ਨੂੰ ਜਿਸ ਲੈਵਲ ਤੇ ਇਹਨੇ ਪਹੁੰਚਣਾ, ਉਹਦੇ ਤੌਰ ਤਰੀਕੇ ਬੜੇ ਇੰਟਰਨੈਸ਼ਨਲ ਲੈਵਲ ਦੇ ਹੋਣੇ ਚਾਹੀਦੇ ਆ। ਇੰਟਰਨੈਸ਼ਨਲ ਲੈਵਲ ਤੋਂ ਭਾਵ ਇਹ ਨਹੀਂ ਹੁੰਦਾ ਕਿ ਅਸੀਂ ਕਰੋੜਾਂ ਰੁਪਈਆ ਲਾਉਣਾ। ਉਹਦੇ ਵਿੱਚ ਜੋ ਚੀਜ਼ਾਂ ਅਸੀਂ ਸੋਚੀਆਂ ਹੋਈਆਂ ਨੇ, ਆਰਟ ਸੋਚਿਆ ਹੋਇਆ, ਮਤਲਬ ਕੁਛ ਕੁਛ ਡਿਫਰੈਂਟ ਹੋਵੇ। ਇਹ ਪਾਰਕ ਨਹੀਂ ਹੈਗਾ, ਇਸ ਗੱਲ ਨੂੰ ਸਮਝਿਓ। ਇਹ ਮੈਰਿਜ ਪੈਲਸ ਵਾਲਾ ਪਾਰਕ ਨਹੀਂ ਹੈਗਾ ਕਿ ਹਾਂ ਘਾਹ ਦੇ ਮੈਦਾਨ ਬਣਾਤੇ ਆਪਾਂ, ਫੁਹਾਰੇ ਚੱਲਦੇ ਆ, ਉਹ ਨਹੀਂ ਹੈਗੇ। ਇਹ ਇਹ ਇੱਕ ਆਪਾਂ ਇਹ ਇਦਾਂ ਦਾ ਐਟਮੋਸਫੀਅਰ ਬਣਾ ਰਹੇ ਆ, ਇਹਦੇ ਚ ਰੱਬ ਵੱਲੋਂ ਹੀ ਪਹਿਲਾਂ ਹੀ ਵਾਟਰ ਬਾਡੀ ਸੀਗਾ। ਉੱਥੇ ਤੁਸੀਂ ਦੇਖੋ ਪੰਛੀ, ਹੁਣ ਵਿਦੇਸ਼ੀ ਪੰਛੀ ਵੀ ਆਉਣ ਲੱਗ ਗਏ ਆ। ਪਿੱਪਲ, ਬੋਹੜ, ਸਾਰੇ ਚੀਜ਼ਾਂ ਇਹ ਇਹ ਰਹਿਣ ਬਸੇਰੇ ਨੇ। ਤੁਸੀਂ ਇਮੇਜਿਨ ਨਹੀਂ ਕਰ ਸਕਦੇ ਕਿ ਇੱਕ ਪਿੱਪਲ ਤੇ ਕਿੰਨੇ ਕਿੰਨੇ ਜੀਵ ਜੰਤੂ ਰਹਿੰਦੇ ਆ। ਇੱਕ ਪਿੱਪਲ ਦਾ ਰੁੱਖ ਪਿੱਪਲ ਦਾ ਰੁੱਖ ਨਹੀਂ ਹੈਗਾ। ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਤਿੰਨੇ ਧਿਰਾਂ ਇੱਕੋ ਜਿਹੀਆਂ, ਉਹ ਬੋਹੜ ਦੀ ਛਾਂ ਥੱਲੇ ਬੈਠੇ ਆ ਆਪਾਂ। ਉਹ ਕੱਲੇ ਕੱਲੇ ਰੁੱਖ ਦਾ ਇੱਕ ਅਹਿਮੀਅਤ ਆ, ਇਹ ਕੱਲਾ ਕੱਲਾ ਗਿਆਨ ਆ। ਲੋਕ ਜੇ ਇਹਨੂੰ ਸਹੀ ਰੂਪ ਚ ਆਪਾਂ ਲੈ ਗਏ, ਮੈਂ ਅੱਜ ਫਿਰ ਵਾਰ-ਵਾਰ ਇਹ ਤਾਂ ਕਹਿ ਰਿਹਾ ਕਿ ਤੁਹਾਡੇ 'ਚ ਸ਼ਕਤੀ ਆਵੇ, ਜਿਵੇਂ ਮਾਝੀ ਜੀ ਨੇ ਸ਼ਕਤੀ ਭਰਨ ਦੀ ਕੋਸ਼ਿਸ਼ ਕੀਤੀ ਵੀ ਇਸ ਚਿੰਤਾ ਤੋਂ ਬਾਹਰ ਆਈਏ। ਜਦੋਂ ਕੁਦਰਤ ਤੇ ਮਨੁੱਖ ਇੱਕ ਹੋ ਜਾਂਦੇ ਨਾ, ਤੇ ਤੁਸੀਂ ਚਿੰਤਾ ਤੋਂ ਦੂਰ ਹੋ ਜਾਂਦੇ ਹੋ।
ਤੁਸੀਂ ਤੁਸੀਂ ਉੱਪਰ ਉੱਠ ਜਾਂਦੇ ਹੋ, ਫਿਰ ਤੁਹਾਨੂੰ ਫਿਰ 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 ਹੋਰ ਹੋਰ ਚੀਜ਼ਾਂ ਆਉਂਦੀਆਂ ਨੇ। ਮੇਰੇ ਮੈਂ ਪੀਐਚਡੀ ਤੋਂ ਪਾਸ ਆਊਟ ਹੋਇਆ, ਸਭ ਮੇਰੇ ਨਾਲ ਦੇ ਨੜਿੰਨਵੇਂ ਪਰਸੈਂਟ ਲੋਕ ਸਾਰੇ ਮੇਰੇ ਦੋਸਤ ਮਿੱਤਰ ਕੈਨੇਡਾ, ਅਮਰੀਕਾ ਚਲੇ ਗਏ। ਪਹਿਲੇ ਪੰਜ ਸੱਤ ਸਾਲ ਮੇਰੇ ਨਾਲ ਇਹੀ ਫੋਨ ਤੇ ਜਦੋਂ ਚਾਰ ਪੈਗ ਲਾ ਲੈਣੇ ਸ਼ਾਮ ਨੂੰ, ਆਪਣੀ ਸਵੇਰ ਹੁੰਦੀ ਗਾਲਾਂ ਲੈ, ਤੂੰ ਪੰਜਾਬ ਗਰੀਨ ਕਰ ਦੇਣਾ, ਆ ਜਾ ਚੁੱਪ ਕਰਕੇ ਇੱਥੇ ਨਜ਼ਾਰੇ ਲੈਣੇ। ਹੁਣ ਜਿਵੇਂ ਜਿਵੇਂ ਪੌਣ ਪਾਣੀਆਂ ਦਾ ਹੋਰ ਜਿਹੜਾ ਇਹੋ ਜਿਹੇ ਸਪੌਟ ਬਣਨੇ ਸ਼ੁਰੂ ਹੋ ਗਿਆ, ਹੁਣ ਉਹ ਦੇਖਦੇ ਆ ਉੱਥੋਂ ਬੈਠੇ ਹੋਏ, ਯਾਰ ਤੇਰੇ ਨਜ਼ਾਰੇ ਆ, ਤੁਸੀਂ ਵੀ ਲੈ ਲਓ, ਆਜੋ ਕਰੋ ਕੁਛ। ਪਰ ਪਰ ਮੈਂ ਬਹੁਤ ਪੋਜ਼ਿਟਿਵ ਹਾਂ ਔਰ ਰੱਬ ਹਰ ਇਹ ਇਸ ਪਾਰਟਿਕੂਲਰਲੀ ਪਿਛਲੇ ਦੋ ਸਾਲਾਂ ਦੇ ਵਿੱਚ ਇੰਨੇ ਕਾਰਜ ਸ਼ੁਰੂ ਹੋਏ ਆ ਔਰ ਦੋ ਸਾਲਾਂ ਚੋਂ ਪਿਛਲੇ ਇੱਕ ਸਾਲ ਚ ਆਯੁਰਵੇਦ ਦੀ ਗੱਲ ਕੀਤੀ ਸੀ, ਸੱਤਵੇਂ ਪਾਤਸ਼ਾਹ ਦੀ ਗੱਲ ਕੀਤੀ ਸੀ, ਤੇ ਹਰਰਾਏਪੁਰ ਪਿਛਲੇ ਮੇਰੇ ਖਿਆਲ ਹਜੇ ਮਹੀਨਾ ਵੀ ਨਹੀਂ, ਪੰਦਰਾਂ ਵੀਹ ਦਿਨ ਪਹਿਲਾਂ ਉੱਥੇ ਸੱਤਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਗੁਰੂ ਦਾ ਜਿਹੜਾ ਇੱਕ ਬਾਗ ਆ ਉਹ ਸ਼ੁਰੂ ਕੀਤਾ ਸੀ। ਜਿਵੇਂ ਇਹ ਇੱਕ ਅਲੱਗ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਆ, ਉੱਥੇ ਅਸੀਂ ਜਿਹੜੇ ਜਿੰਨੇ ਆਯੁਰਵੇਦ ਦੇ ਵਿੱਚ ਪਲਾਂਟਸ ਦਾ ਜ਼ਿਕਰ ਆ, ਹਰੜ ਬਹੇੜਾ ਆਂਵਲਾ ਤਿੰਨੋਂ ਘਰ ਦੇ ਵੈਦ, ਸਿੱਧੀ ਗੱਲ ਹੀ ਹੈ, ਬੜਾ ਸੰਸਕ੍ਰਿਤ ਵਾਲਾ ਵੀ ਪੜ੍ਹਨ ਦੀ ਲੋੜ ਨਹੀਂ। ਮੁੱਖ ਮੁੱਦਾ ਤਾਂ ਇਹ ਹੈ ਕਿ ਅਸੀਂ ਚੂਜ਼ ਕੀ ਕਰਨਾ, ਅਸੀਂ ਛਿੱਕ ਆਈ ਤੋਂ ਗੋਲੀਆਂ ਖਾਣੀਆਂ ਕਿ ਉਹ ਹਰੜ ਨੂੰ ਸਾਡੇ ਵਡੇਰਿਆਂ ਨੇ ਦੂਜੀ ਮਾਂ ਕਿਹਾ ਸੀ, ਤੇ ਹੁਣ ਲੋਕਾਂ ਨੂੰ ਹਰੜ ਦਾ ਬੂਟਾ ਵੇਖਿਆ ਤਾਂ ਬਾਅਦ ਦੀ ਗੱਲ ਹੈ, ਹਰੜ ਦਾ ਨਾਂ ਨਹੀਂ ਪਤਾ ਬੱਚਿਆਂ ਨੂੰ ਤਾਂ। ਸੋ ਜਿੰਨਾ ਅਸੀਂ ਇੱਕ ਮਿੱਕ ਹੋਵਾਂਗੇ, ਜਦੋਂ ਤੁਹਾਡੇ ਆਸ-ਪਾਸ ਜੇ ਤੂਤੀਆਂ ਲੱਗੀਆਂ ਹੋਣੀਆਂ, ਚਿੰਤਾ ਦੀ ਗੱਲ ਕਰੀ ਗਏ ਆ, ਮੈਂ ਤੁਹਾਨੂੰ ਛੋਟਾ ਜਿਹਾ ਨੁਸਖਾ ਮੈਂ ਦਿੰਦਾ, ਹੁਣ ਅੱਜ ਕੱਲ੍ਹ ਨੁਸਖੇ ਸਾਰੇ ਨੁਸਖੇ ਬੋਲ ਕੇ ਗਏ ਆ ਵੀ ਉਹ ਕਹਿੰਦੇ ਜਿਹਨੂੰ ਜਿਹਨੂੰ ਚਿੰਤਾ ਜਿਹੜਾ ਜਿਹੜਾ ਨਾਲ ਦਾ ਸੜਿਆ ਹੀ ਰਹਿੰਦਾ ਉੱਥੇ ਤੇ ਉਹਦੀ ਨਹੀਂ ਯਾਰ ਤੂਤੀਆਂ ਖਾਇਆ ਕਰੋ, ਤੂਤੀਆਂ ਬੰਦੇ ਦੇ ਮੂਡ ਬਹੁਤ ਠੀਕ ਕਰਦੀ। ਮੁੱਖ ਤੌਰ ਤੇ ਤਾਂ ਕੀ ਹੈ ਕਿ ਜਦੋਂ ਜਦੋਂ ਜੀਵ ਜਦੋਂ ਕੁਦਰਤ ਹੋਊਗੀ ਨਾ, ਉੱਥੇ ਪੰਛੀ ਹੋਣਗੇ, ਜੀਵ ਜੰਤੂ ਹੋਣਗੇ। ਉਹ ਯਾਰ ਕੱਲਾ ਕੱਲਾ ਲਾਇਆ ਬੂਟਾ, ਜਦੋਂ ਤੁਹਾਡਾ ਲਾਇਆ ਹੱਥੀਂ ਲਾਇਆ ਹੋਇਆ ਬੂਟਾ ਮਹਿਕਦਾ, ਮਾਸ਼ਾਅੱਲਾ ਸਵਾਦ ਹੀ ਹੈ, ਤੁਹਾਨੂੰ ਲੈਣਾ ਆਉਣਾ ਚਾਹੀਦਾ। ਤੇ ਜੇ ਸਾਰੀ ਦਿਹਾੜੀ ਇਹੀ ਸੋਚੀ ਜਾਣਾ ਵੀ ਹਾਂ ਵੀਹ ਸੀਗੇ, ਵੀਹਾਂ ਤੋਂ ਪੱਚੀ ਕਿਵੇਂ ਕਰਨੇ ਕਿੱਲੇ ਤੇ ਤੀਹ ਕਿਵੇਂ ਕਰਨੇ ਆ, ਤੇ ਉਦੋਂ ਹੀ ਪਤਾ ਲੱਗਦਾ ਫਿਰ ਜੋ ਪਟਾਕਾ ਪੈ ਜਾਂਦਾ, ਫਿਰ ਮੁੰਡੇ ਕਹਿੰਦੇ ਚਲੋ ਵੰਡ ਲਓ ਹੁਣ ਬਾਪੂ ਬਹੁਤ ਕੁਛ ਕਰ ਗਿਆ। ਸੋ ਕੁੱਲ ਕੁੱਲ ਮਿਲਾ ਕੇ ਜੇ ਕਿਸੇ ਨੂੰ ਕੋਈ ਗਲਤ ਗੱਲ ਕਹੀ ਗਈ ਹੋਵੇ ਤਾਂ ਉਹਦੇ ਲਈ ਮਾਫੀ ਚਾਹਣਾ, ਤੇ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਫਿਰ ਤੋਂ ਦਿਲੋਂ ਬਹੁਤ ਦਿਲੋਂ ਇਹ ਇਹ ਕੱਲ੍ਹ ਨੂੰ ਇੱਥੇ ਉਹ ਜਿਵੇਂ ਮੈਂ ਹਮੇਸ਼ਾ ਲੇਖਾਂ 'ਚ ਲਿਖਦਾ ਨਾ, ਪੱਕੀ ਤਖਤੀ ਇੱਥੇ ਇਹ ਜਗੀਰ ਧਰਤੀ ਕਿਸੇ ਪਿਓ ਦੀ ਜਗੀਰ ਨਹੀਂ ਹੈ, ਇਹ ਕਾਗਜ਼ ਫਿਰਦਾ ਫਿਰਦਾ ਇੱਥੇ ਹੀ ਰਹਿ ਜਾਂਦੀ ਹੈ, ਇੱਥੇ ਤਖਤੀ ਪੱਕੀ ਕਿਸੇ ਦੀ ਨਹੀਂ ਲੱਗੀ ਰਹਿਣੀ, ਇਹ ਬਸ ਰੱਬ ਦਾ ਨਾਂ ਹੀ ਰਹਿ ਜਾਣਾ। ਤੋ ਇਹ ਇਸ ਉਹਦੇ ਵਿੱਚ ਆਪਾਂ ਯੋਗਦਾਨ ਪਾਈਏ ਤੇ ਆਨੰਦ ਲਈਏ, ਆਨੰਦ ਲਈਏ। ਲੈਣਾ ਕੀ ਹੈ ਸੂਰ ਦੇ ਸ਼ਿਕਾਰ ਤੋਂ? ਇੰਨਾ ਸੋਹਣਾ ਥਾਂ ਬਣਿਆ, ਇਹਨੂੰ ਹੋਰ ਸੁੰਦਰ ਬਣਾਈਏ। ਔਰ ਜੇ ਸਾਨੂੰ ਕੋਈ ਹੋਰ ਸੱਜਣ ਬੇਲੀ ਮਿਲਦੇ ਆ, ਕਿਤੇ ਹੋਰ ਕੰਮ ਕਰਨਾ ਚਾਹੁੰਦੇ, ਇਦਾਂ ਦੇ ਰੁੱਖ ਬੂਟੇ ਬਾਗ ਬਗੀਚੇ ਕਿਤੇ ਲਾਉਣਾ ਚਾਹੁੰਦੇ ਆ, ਸਾਡੀ ਸੰਸਥਾ ਹੁਣ ਅਸੀਂ ਅਸੀਂ ਤਾਂ ਪੱਕੇ ਹੀ ਘਰੋਂ ਕੱਢਿਆ ਵਾਲਾ ਹਿਸਾਬ ਆ।
ਵੀ ਅਸੀਂ ਹਰੇਕ ਸ਼ਨੀ ਐਤਵਾਰ ਇੱਧਰ ਉੱਧਰ ਇਹ ਬੂਟਿਆਂ ਦੇ ਚੱਕਰਾਂ 'ਚ ਹੀ ਤੁਰੇ ਫਿਰਦੇ ਆ। ਤੋ ਇਹ ਉਹ ਗੱਲ ਆ ਵੀ ਜਿਹਨੂੰ ਰੱਬ ਨੇ ਜਿੱਧਰ ਧੁਰ ਲਾਤੀ, ਸਾਡੇ ਵਾਲੇ ਜਿਹੜੇ ਪੱਚੀ ਤੀਹ ਜਾਣੇ ਹੈਗੇ ਆ ਸੋਚ ਵਾਲੇ ਆ, ਕੋਈ ਤਰਨਤਾਰਨ ਤੋਂ ਆਇਆ ਹੋਇਆ, ਕੋਈ ਸੰਗਰੂਰ ਤੋਂ ਆਇਆ, ਇਹਨਾਂ ਨੂੰ ਕੁੱਤੇ ਨੇ ਵੱਢਿਆ ਜਿਹੜੇ ਸਾਡੇ ਨਾਲ ਆਏ, ਆਪਦੀ ਕਾਰ ਤੇ ਤੇਲ ਫੂਕ ਕੇ ਆਏ, ਸਿਰਫ ਇਸੇ ਕਰਕੇ ਕਿ ਹਾਂ ਯਾਰ ਵੀ ਪੱਤੋ 'ਚ ਕੋਈ ਕਾਰਜ ਹੈਗਾ ਜਿਹੜਾ ਜਿਹੜਾ ਸੋਹਣਾ ਕਾਰਜ। ਮੈਨੂੰ ਲੱਗਦਾ ਹੁਣ ਮੈਨੂੰ ਕਿਤੇ ਪੱਤੋ ਵਾਲੇ ਜਾਣਦੇ ਨੂੰ ਢਾਹ ਨਾ ਲੈਣ, ਹੈਨਾ। ਤੇ ਸੋ ਦੋਸਤੋ, ਕੁੱਲ ਮਿਲਾ ਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦਾ ਕਿ ਆਪਾਂ ਇਸ ਬਾਗ ਨੂੰ ਹੋਰ ਵੀ ਸੋਹਣਾ ਬਣਾਵਾਂਗੇ ਔਰ ਤੁਸੀਂ ਸਾਰੇ ਆਪਣਾ ਯੋਗਦਾਨ ਤਨੋਂ ਮਨੋਂ ਧਨੋਂ ਜਿੱਦਾਂ ਵੀ ਤੁਸੀਂ ਕੋਈ ਯੋਗਦਾਨ ਪਾਉਣਾ ਹੈਗਾ ਤੁਸੀਂ ਪਾਓ। ਤੁਸੀਂ ਜੇ ਕੋਈ ਤੁਹਾਡੀ ਕੋਈ ਸਲਾਹ, ਸਾਨੂੰ ਸਲਾਹ ਦਿਓ। ਇੱਥੋਂ ਜਿਹੜੀ ਕਮੇਟੀ ਹੈ, ਕਮੇਟੀ ਕੀ ਹੁੰਦੀ ਹੈ? ਜਿਹੜਾ ਬੰਦਾ ਕੰਮ ਕਰਦਾ ਉਹ ਕਮੇਟੀ ਹੁੰਦੀ ਹੈ। ਜਿਹੜੇ ਤੁਰੇ ਫਿਰਦੇ ਆ, ਇੱਕ ਜਿਹੜੇ ਬੰਦੇ ਕੰਮ ਕਰਦੇ ਆ ਉਹਨੂੰ ਯਾਰ ਸ਼ਾਬਾਸ਼ੀ ਜ਼ਰੂਰ ਦਿਆ ਕਰੋ। ਐਵੇਂ ਬੈਠੇ ਇਹੀ ਨਾ ਕਰੀ ਜਾਇਆ ਕਰੋ ਇਹਨਾਂ ਨੇ ਕੀ ਕਰ ਦੇਣਾ, ਇੱਥੇ ਕੀ ਹੋ ਗਿਆ, ਸਾਰੇ ਹੀ ਆ ਪਿੱਪਲ ਬੋਰਡ ਸਾਰੇ ਹੀ ਲੱਗੇ ਹੋਏ ਆ, ਹੈਂ। ਤਾਂ ਉਹ ਸੋ ਸਾਰਿਆਂ ਦਾ ਕੰਮ ਕਰਨ ਵਾਲਿਆਂ ਦਾ ਸਾਥ ਦਈਏ ਤੇ ਬਾਗ ਨੂੰ ਹੋਰ ਸੋਹਣਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਲੱਖੇਵਾਲੀ ਜੀ। ਸੱਚੀ ਮੁੱਚੀ ਇਹ ਦਰਖਤ ਸਾਡੇ ਮਾਂ ਪਿਓ ਵਰਗੇ ਆ, ਸਾਡੀਆਂ ਮਾਵਾਂ ਵਰਗੇ ਆ, ਸਾਡੀਆਂ ਭੈਣਾਂ ਵਰਗੇ, ਸਾਡੇ ਭਰਾਵਾਂ ਵਰਗੇ ਆ। ਔਰ ਇਹ ਬਾਗ ਸਾਡਾ ਸੁਪਨਾ ਹੀ ਬਾਗ ਆ ਸਾਡੇ ਇਲਾਕੇ ਦਾ, ਔਰ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਜਿਹੜੀ ਇਹ ਪਵਿੱਤਰ ਸਥਾਨ ਮੰਨਿਆ ਜਾਊਗਾ ਸਾਡੇ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਪੰਜਾਬੀਆਂ ਲਈ, ਸਿੱਖਾਂ ਦੇ ਲਈ। ਸੋ ਹੁਣ ਮੈਂ ਬੇਨਤੀ ਕਰਦਾ ਪਿੰਡ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਕਰਨ ਦੇ ਲਈ ਖਣਮੁਖ ਭਾਰਤੀ ਜੀ ਨੂੰ ਕੋਈ ਮੰਚ ਤੇ ਆਉਣ ਔਰ ਸਾਰਿਆਂ ਦਾ ਧੰਨਵਾਦ ਕਰਨ।